ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਬਹੁਤ ਬਹੁਤ ਵਧਾਈਆਂ ਭਾਈ, ਵਾਹ ਵਾਹ ਵਾਹ। ਨਿੱਕੇ ਨਿੱਕੇ ਬੱਚੇ ਦਮਾਲੇ ਦਸਤਾਰਾਂ ਬੰਨ੍ਹਦੇ ਨੇ, ਬੜੇ ਪਿਆਰੇ ਬੜੇ ਸੋਹਣੇ ਲੱਗਦੇ ਆ। ਦੁਨੀਆ ਦੇ ਰੂਪ ਪਹਿਰਾਵੇ ਥੋੜੇ ਕੁ ਸਾਲਾਂ ਬਾਅਦ ਚੇਂਜ ਹੋ ਜਾਂਦੇ ਆ, ਪਰ ਆ ਬਾਣੇ ਜਿਹੜੇ ਆ ਸਦਾ ਹੀ ਸੋਹਣੇ ਲੱਗਦੇ ਆ ਤੇ ਸਦਾ ਹੀ ਨਵੇਂ ਆ, ਸਦਾ ਹੀ ਨਵੇਂ, ਸਦਾ ਹੀ ਸੋਹਣਾ ਲੱਗਦਾ ਗੁਰੂ ਦਾ ਬਾਣਾ। ਦਸਤਾਰਾਂ ਚਿੱਟੀਆਂ ਬੰਨ੍ਹ ਲਓ, ਕੇਸਰੀ ਬੰਨ੍ਹ ਲਓ, ਨੀਲੀਆਂ ਬੰਨ੍ਹ ਲਓ, ਕਾਲੀਆਂ ਬੰਨ੍ਹ ਲਓ, ਹੋਰ ਵੀ ਕੋਈ ਰੰਗ ਸੋਹਣਾ ਲੱਗਦਾ ਬੰਨ੍ਹ ਲੈ, ਸੋਹਣੀਆਂ ਹੀ ਲੱਗਦੀਆਂ। ਤੇ ਇਹ ਵੀ ਬੇਨਤੀ ਹੈ, ਦਸਤਾਰ ਗੋਲ ਬੰਨਾ, ਦਮਾਲਾ ਬੰਨਾ, ਤਿੱਖੀ ਬੰਨਾ, ਪਟਿਆਲਾ ਸ਼ਾਹੀ ਬੰਨਾ, ਬਸ ਗੱਲ ਇੰਨੀ ਹੈ ਵੀ ਜਿਹੜੀ ਮਰਜ਼ੀ ਬੰਨ, ਪਰ ਦਸਤਾਰ ਜ਼ਰੂਰ ਬੰਨ, ਜਿਹੜੀ ਮਰਜ਼ੀ ਬੰਨ ਲਓ। ਹੈ ਬਈ ਦਸਤਾਰ ਸਿਰ ਦੇ ਉੱਤੇ ਹੋਵੇ। ਆ ਵੱਡੀ ਸਾਰੀ ਦਸਤਾਰ ਕਹਿੰਦੇ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਹੋਣੀ ਖੇਡਣ, ਤੇ ਬਾਬਾ ਫਤਿਹ ਸਿੰਘ ਛੋਟਾ ਸੀ ਤੇ ਉਹ ਵੱਡੇ ਵੱਡੀ ਖੇਡ ਖੇਡਦੇ ਆ, ਛੋਟੇ ਫਿਰ ਛੋਟੇ ਹੀ ਖੇਡਦੇ ਆ। ਉਮਰ ਛੋਟੀ ਕਰਕੇ ਹੁਣ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਛੋਟੇ, ਨਾਲ ਦੇ ਵੀਰਾਂ ਨੂੰ ਮੈਂ ਵੀ ਨਾਲ ਖੇਡਣਾ, ਛੋਟਾ ਹੈ, ਤੇ ਇੱਕ ਹੋਰ ਬੰਨ ਲਈ, ਇੱਕ ਹੋਰ ਬੰਨ ਕੇ ਲਵੈਡੀ ਕਰ ਲਈ ਪੱਗ। ਤੇ ਜਦੋਂ ਵੱਡਾ ਸਾਰੇ ਦਮਾਲਾ ਬੰਨ, ਉੱਚਾ ਬੁੰਗਾ ਜਿਹਾ ਬਣਾ ਕੇ ਉੱਚਾ ਲਾ ਗਏ। ਜਦੋਂ ਬਾਹਰ ਨਿਕਲੇ ਤੇ ਕਹਿੰਦੇ ਲਓ ਜੀ ਤੁਹਾਡੇ ਜਿੱਡਾ ਕੱਦ ਹੁਣ ਮੇਰਾ ਵੀ ਹੋ ਗਿਆ, ਪੱਗ ਬਹੁਤ ਵੱਡੀ ਬੰਨ ਲਈ। ਤੇ ਕਲਗੀਆਂ ਵਾਲੇ ਪਾਤਸ਼ਾਹ ਵੇਖਦੇ ਸੀ, ਕਹਿੰਦੇ ਆ, ਕਹਿੰਦੇ ਮਹਾਰਾਜ ਖਿਡਾਉਂਦੇ ਨਹੀਂ ਸੀ ਨਾਲ, ਫਿਰ ਮੈਂ ਵੱਡੀ ਪੱਗ ਬੰਨ ਲਈ। ਮਹਾਰਾਜ ਕਹਿੰਦੇ ਤੇਰੇ ਤੇ ਵੱਡੀ ਪੱਗ ਵੀ ਬਹੁਤ ਸੋਹਣੀ ਲੱਗਦੀ ਹੈ, ਆ ਜਿੱਦਾਂ ਦੀ ਇਹਨੇ ਵੱਡੀ ਸਾਰੀ ਬੰਨੀ, ਆਓ ਪੰਜ ਸਿੰਘ, ਪੰਜ ਆਏ, ਵੱਡੀਆਂ ਵੱਡੀਆਂ ਬਣਾਤੀਆਂ। ਕਹਿੰਦੇ ਲੈ ਅੱਜ ਤੋਂ ਇਹ ਵੀ ਇਹ ਵੀ ਸਿੱਖ ਹੋਣਗੇ, ਇਹ ਵੀ ਮਿਸਲ ਬਣਾਤੀ, ਇਹ ਵੀ ਇੱਕ ਜਥਾ ਬਣਾਤਾ। ਵੱਡੀਆਂ ਵੱਡੀਆਂ ਦਸਤਾਰਾਂ ਜਿਹੜੀਆਂ ਬੰਨਣੀਆਂ ਬਾਬੇ ਫਤਿਹ ਸਿੰਘ ਤੋਂ ਸ਼ੁਰੂ ਹੋਈਆਂ, ਵੱਡੀ ਦਸਤਾਰ ਬੰਨਣੀ।
ਵੱਡੇ ਵੱਡੇ ਦਮਾਲੇ ਸਿਰਾਂ ਦੇ ਉੱਤੇ, ਤੇ ਜਿਹੜੀ ਮਰਜ਼ੀ ਬੰਨ ਲਓ, ਦਸਤਾਰ ਤੇ ਦਸਤਾਰ ਹੈ। ਤੇਰੀ ਮੁਤਾਬਕ ਕੰਮ ਕਰਨ ਵੇਲੇ ਖੇਤਾਂ 'ਚ ਕੰਮ ਕਰਦਾ ਹੈ, ਡਿਊਟੀ ਕਰਦਾ ਹੈ, ਦਸਤਾਰ ਤੇ ਦਸਤਾਰ ਹੈ, ਜਿਹੜੀ ਠੀਕ ਲੱਗਦੀ ਬੰਨ ਲੈ, ਪਰ ਬੰਨ ਜ਼ਰੂਰ। ਪੱਗਾਂ ਨਾਲ ਸਾਡੇ ਮੁੰਡੇ ਨੌਜਵਾਨ ਜਦੋਂ ਪੂਰੀ ਦਸਤਾਰ ਸਜਾ ਕੇ ਘਰੋਂ ਨਿਕਲਦੇ ਐ ਤੇ ਵੱਖਰੇ ਲੱਗਦੇ ਐ ਸਾਰੀ ਦੁਨੀਆ ਤੋਂ। ਦਸਤਾਰ ਬੰਨੀ ਹੋਵੇ, ਖੁੱਡ ਜ਼ਮੀਨ ਦਾ ਨਾ ਹੋਵੇ, ਕੀਲਾ ਜ਼ਮੀਨ ਦਾ ਨਹੀਂ। ਪੰਜਾਹ ਸਾਲ ਦੀ ਉਮਰ ਹੈ, ਦਸਤਾਰ ਬੰਨੀ ਹੈ, ਦਾੜਾ ਚਿੱਟਾ ਹੈ। ਚੱਲ ਐਮਪੀ 'ਚ ਚੱਲਦੇ ਆਂ, ਬਿਹਾਰ 'ਚ ਚੱਲਦੇ ਆਂ, ਚੱਲ ਦਿੱਲੀ ਚੱਲੀਏ, ਚੱਲ ਕਲਕੱਤੇ ਚੱਲੀਏ, ਖੁੱਡ ਜ਼ਮੀਨ ਦਾ ਨਹੀਂ। ਉਹ ਕਹਿਣਗੇ ਆਓ ਸਰਦਾਰ ਜੀ ਬੈਠੋ ਚਾਏ ਪੀਓ, ਆਓ ਸਰਦਾਰ ਜੀ, ਆਓ ਸਰਦਾਰ ਜੀ। ਉਹ ਕਹਿੰਦੇ ਖੁੱਡ ਜ਼ਮੀਨ ਦਾ ਨਹੀਂ ਫੇਰ ਵੀ ਸਰਦਾਰ। ਸਰਦਾਰ ਵੀਹ ਕਿੱਲਿਆਂ ਨਾਲ ਨਹੀਂ, ਤੂੰ ਪੱਗ ਕਰਕੇ ਸਰਦਾਰ ਹੈ।
ਸ੍ਰੀ ਅਕਾਲ।
ਸਰਦਾਰੀ ਸਾਡੀ ਇਹ ਤੇ ਪਿੰਡ ਵਾਲਿਆਂ ਨੂੰ ਪਤਾ ਵੀਹ ਕਿੱਲੇ ਤੇਰੇ ਕੋਲ, ਇਹਦੇ ਪਿੰਡ ਵਾਲਿਆਂ ਨੂੰ ਪਤਾ ਵੀ ਕਿੱਲਾ ਕਿ ਅੱਧਾ ਕਿੱਲਾ ਕਿ ਇੱਕ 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 ਕਨਾਲ ਹੀ ਹੈ। ਇਹਦੇ ਪਿੰਡ ਵਾਲਿਆਂ ਨੂੰ ਪਤਾ ਜ਼ਮੀਨ ਹੈ ਨਹੀਂ। ਆ ਬਾਕੀ ਸਾਰੀਆਂ ਸਟੇਟਾਂ ਵਾਲੇ ਤੇਰੀ ਦਾੜੀ ਤੇ ਤੇਰੇ ਸਿਰ ਤੇ ਪੱਗ ਵੇਖ ਕੇ ਤੈਨੂੰ ਸਰਦਾਰ ਜੀ ਕਹਿਣਗੇ। ਸਰਦਾਰੀ ਪੱਗ ਦੇ ਨਾਲ ਹੈ, ਦਾੜੇ ਦੇ ਨਾਲ ਹੈ, ਸਰਦਾਰੀ ਇਹਦੇ ਨਾਲ ਹੀ ਹੈ। ਤੇ ਲੋਕਾਂ ਨੇ ਕਹਿਣਾ ਸਰਦਾਰ ਆ ਰਿਹਾ। ਜ਼ਮੀਨ ਹੋਵੇ ਪੰਜਾਹ ਕਿੱਲੇ, ਨਾ ਪੱਗ ਨਾ ਮੁੱਖ ਤੇ ਦਾੜਾ, ਫਿਰ ਤੈਨੂੰ ਕਹਿਣਾ ਪੈਣਾ ਹੈ ਮੈਂ ਵੀ ਸਰਦਾਰ ਜੀ ਹਾਂ, ਮੁਝੇ ਵੀ ਚਾਏ ਪਿਲਾ ਦੋ, ਮੈਨੂੰ ਵੀ ਪਿਆ ਦੇ, ਮੈਂ ਵੀ ਸਰਦਾਰ ਹਾਂ। ਉਹ ਕਹਿਣਗੇ ਲੱਗਦਾ ਤੇ ਹੈ ਨਹੀਂ, ਸਰਦਾਰ ਤੇ ਦਾੜੀਆਂ ਵਾਲੇ ਹੁੰਦੇ ਆ। ਸਰਦਾਰਾਂ ਦੀ ਪਿਕਚਰ ਤੇ ਦਿਮਾਗ ਵਿੱਚ ਦਾੜੀਆਂ ਵਾਲਿਆਂ ਦੀ ਬਣੀ ਹੈ, ਕੇਸਾਂ ਵਾਲਿਆਂ ਦੀ। ਇਸ ਕਰਕੇ ਮੇਰੀ ਅਰਜ਼ ਹੈ ਵੀਰਾਂ ਨੂੰ, ਠੀਕ ਹੈ ਰੌਣਕ ਮੇਲਾ ਕਰ ਲਿਆ, ਮਨ ਦੀਆਂ ਕਰ ਲੀਆਂ, ਬਣ ਗਏ ਸਲਮਾਨ ਖਾਨ ਵਰਗੇ, ਸ਼ਾਹਰੁਖ ਖਾਨ ਵਰਗੇ, ਅਕਸ਼ੇ ਕੁਮਾਰ ਵਰਗੇ ਬਣ ਗਏ ਹੁਣ, ਚੱਲ ਬਥੇਰਾ ਕਰ ਲਿਆ, ਹੁਣ ਆਓ ਹੁਣ ਬਾਬਾ ਅਜੀਤ ਸਿੰਘ ਵਰਗੇ ਵੀ ਬਣੋ। ਆਓ, ਉਹ ਵੀ ਕਰ ਲਿਆ ਚਾਅ ਪੂਰਾ ਹੋ ਗਿਆ ਹੁਣ ਤੇ, ਹੁਣ ਆਜੋ ਆਪਾਂ ਥੋੜਾ ਜਿਹਾ ਇੱਧਰ ਨੂੰ ਵੀ ਬਣ ਕੇ ਵੇਖੀਏ। ਫੱਬਦੇ ਆ ਭਾਈ, ਆ ਵੇਖ ਕੇ ਖੁਸ਼ੀ ਹੁੰਦੀ ਹੈ। ਗਾਉਣ ਵਾਲਾ ਬਣੇਗਾ, ਪੱਗ ਲਾਏਗਾ, ਦਸਤਾਰ ਲਾਏਗਾ। ਆ ਮੁੰਡਾ ਦਲਜੀਤ ਸਿਰ ਤੇ ਬੰਨਦਾ ਹੀ ਹੈ ਪੱਗਾਂ, ਪੱਗਾਂ ਨਾਲ ਵੀ ਸਰਦਾਰੀ ਰਹਿ ਜਾਂਦੀ ਹੈ। ਦਸਤਾਰ ਮੂਸੇ ਵਾਲਾ ਬੰਨਦਾ ਹੀ ਹੁੰਦਾ ਸੀ, ਪੱਗ ਬੰਨਦਾ ਹੀ ਸੀ ਉਹ ਮੁੰਡਾ। ਦੁਨੀਆ 'ਚ ਦਸਤਾਰ ਨੂੰ ਲੈ ਕੇ ਗਏ ਐ, ਉਹ ਪਹਿਲਾਂ ਉਹਦਾ ਥਾਂ ਥਾਂ ਤੇ ਜਾਂਦਾ ਸੀ। ਆ ਮੁੰਡਾ ਦਲਜੀਤ ਸਿੰਘ ਸਾਡਾ, ਉਹ ਵੀ ਜਾਂਦਾ, ਪੱਗ ਬੰਨ ਕੇ ਜਾਂਦਾ।
ਤੇ ਦਸਤਾਰਾਂ ਵਾਲੇ ਵੀ ਕਿਤੇ ਦੀ ਕਿਤੇ ਉੱਥੇ ਉੱਥੇ ਪਹੁੰਚ ਗਏ ਜਿੱਥੇ ਕੋਈ ਨਹੀਂ ਪਹੁੰਚਿਆ। ਪੱਗਾਂ ਨਾਲ ਵੇਖ ਕੇ ਸਾਡੀਆਂ ਸਟੇਜਾਂ ਵੱਡੀਆਂ ਵੱਡੀਆਂ ਲੱਗਦੀਆਂ ਰਹੀਆਂ। ਬਹੁਤ ਮੁੰਡੇ ਵਿੱਚ ਬਹਿ ਕੇ ਆ ਦਮਾਲਿਆਂ ਦਸਤਾਰਾਂ ਜਦੋਂ ਐ ਸੱਜ ਸਟੇਜ ਤੇ ਸੱਜਦੇ ਸੀ ਨਾ ਇਦਾਂ, ਫਿਰ ਇਦਾਂ ਸਾਹਮਣੇ ਬਹਿ ਕੇ ਦਿਮਾਗ 'ਚ ਆਉਂਦਾ ਹੈ ਪੱਗਾਂ ਵਾਲੇ ਵੀ ਸੋਹਣੇ ਲੱਗਦੇ ਆ ਓਏ, ਮੈਂ ਬੰਨਣੀ ਹੈ। ਇਹਦੇ ਨਾਲ ਵੀ ਚਾਅ ਪੈਦਾ ਹੁੰਦਾ ਹੈ। ਦਸਤਾਰਾਂ ਸੋਹਣੀਆਂ ਬੰਨੀਆਂ ਹੋਣ, ਐਦਾਂ ਸਾਹਮਣੇ ਬੈਠੇ ਵਾਲੇ ਬੰਦੇ ਦੇ ਦਿਮਾਗ 'ਚ ਪੱਗ ਦਾ ਵੀ ਪ੍ਰਭਾਵ ਪੈਂਦਾ। ਪੱਗਾਂ ਸੋਹਣੀਆਂ, ਸਾਰੀ ਸਟੇਜ ਹੀ ਪੱਗਾਂ ਨਾਲ ਭਰੀ ਹੈ, ਦਸਤਾਰਾਂ ਨਾਲ ਭਰੀ। ਤੇ ਮੈਂ ਵੀਰਾਂ ਨੂੰ ਬੇਨਤੀ ਕਰਾਂਗਾ, ਪੱਗਾਂ ਨਾਲ ਦਾੜਾ ਹੋਵੇ, ਚੰਗੀ ਤਰ੍ਹਾਂ ਵਾਹਿਆ ਹੋਵੇ, ਐ ਤਿਆਰ ਤਿਉਰ ਹੋ ਕੇ ਨਿਕਲੇ, ਸ਼ੇਰ ਲੱਗਦਾ ਹੈ, ਬੱਬਰ ਸ਼ੇਰ ਲੱਗਦਾ ਹੈ, ਸੱਚੀ ਸੋਹਣਾ ਲੱਗਦਾ। ਵੈਸੇ ਕਿਸੇ ਨਾਲ ਕੰਪੈਰੀਜ਼ਨ ਕਰਨਾ ਤੇ ਨਹੀਂ ਚਾਹੀਦਾ, ਬਾਕੀ ਤੇ ਐਵੇਂ ਹੀ ਰਹਿ ਜਾਂਦੇ ਨੇ। ਜਦੋਂ ਤੂੰ ਐ ਤਿਆਰ ਹੋ ਕੇ ਖੜਾ ਹੋਵੇਂ ਨਾ, ਪੱਗ ਬੰਨੀ ਹੋਵੇ ਸਿਰ ਤੇ, ਫੱਬਦਾ। ਇਸ ਕਰਕੇ ਇਹਦਾ ਇਹਦੇ ਤੇ ਮਾਣ ਕਰਨਾ ਸਿੱਖੋ, ਪਿਆਰ ਕਰਨਾ ਸਿੱਖੋ ਤੇ ਚੇਤਾ ਰੱਖਣਾ ਸਾਰਾ ਕੁਝ। ਵਿਆਹ ਢੰਗ ਸਾਰਾ ਕੁਝ ਕਰਨਾ ਹੀ ਪੈਣਾ, ਵਿਆਹਾਂ 'ਚ ਖੁਸ਼ੀਆਂ 'ਚ ਜਾਣਾ ਹੀ ਪੈਂਦਾ, ਪਰ ਬੈਲੈਂਸ ਬਣਾ ਕੇ ਰੱਖੋ ਤੇ ਭੁੱਲਿਓ ਨਾ, ਸੁਰਤ ਨੂੰ ਜਗਾ ਕੇ ਰੱਖਿਓ। ਗੁਰਸਿੱਖ ਜੋਗੀ ਜਾਗਦੇ। ਆਪਾਂ ਸ਼ਬਦ ਸੁਣਨਾ ਹੈ ਕਿਉਂਕਿ ਆਨੰਦ ਆ ਰਿਹਾ ਸੀ। ਵਿਆਖਿਆ ਜਾਗ ਸਲੋਨੜੀਏ, ਉੱਥੇ ਹੀ ਆਓ, ਬੋਲੇ ਗੁਰਬਾਣੀ ਰਾਮ। ਮੈਂ ਥੋੜਾ ਜਿਹਾ ਇਤਿਹਾਸ ਵੀ ਸੁਣਾਣਾ, ਥੋੜਾ ਜਿਹਾ ਟਿਕਾ ਨਾਲ ਰੱਖਿਓ। ਤੇ ਆਪਾਂ ਟਾਈਮ ਨਹੀਂ ਬਹੁਤਾ, ਮੇਰੇ ਕੋਲ ਸਮਾਂ ਘਟਦਾ ਜਾ ਰਿਹਾ ਤੇ ਪਰ ਆਪਾਂ ਦੋ ਘੰਟੇ ਮੈਨੂੰ ਹੋ ਗਏ ਸ਼ੁਰੂ ਕੀਤੇ ਤੇ ਹੁਣ ਆਪਾਂ ਨਾ ਆਹ ਥੋੜੇ ਜਿਹੇ ਮਿੰਟ ਆਖਰੀ ਨੇ, ਆਹੀ ਜ਼ਮੀਨਾਂ, ਆਹੀ ਧਰਤੀਆਂ, ਆਹੀ ਪਿੰਡ ਹੈ ਭਾਈ ਜਲਾਲ ਦੀ ਵਾਲ ਕਿਤੇ ਨਹੀਂ ਚੱਲਿਆ, ਇੱਥੇ ਹੀ ਹੈ। ਆਪਾਂ ਹੀ ਜਾਵਾਂਗੇ ਜਦੋਂ ਜਾਵਾਂਗੇ। ਆਪਾਂ ਪਿੰਡ ਛੱਡ ਜਾਂਦੇ ਆ, ਪਿੰਡ ਤੇ ਉੱਥੇ ਹੀ ਰਹਿੰਦਾ ਹੈ, ਘਰ ਵੀ ਉੱਥੇ ਹੀ ਰਹਿ ਜਾਂਦਾ ਹੈ। ਸਬੱਬ ਨਾਲ ਸਮਾਂ ਮਿਲਿਆ, ਕੱਲ ਨੂੰ ਐਤਵਾਰ ਹੀ ਹੈ ਭਾਈ, ਕਿਸੇ ਨੇ ਅੱਧਾ ਘੰਟਾ ਦੂਰ ਜਾਣਾ, ਸਾਨੂੰ ਵੀ ਦੋ ਘੰਟੇ ਲੱਗ ਜਾਂਦੇ ਰਾਤ ਨੂੰ। ਅਸੀਂ ਦੋ ਘੰਟੇ ਆਈਦਾ ਫਿਰ ਜਾਈਦਾ, ਦੋ ਤਿੰਨ ਘੰਟੇ ਪਹਿਲਾਂ ਪਿੰਡ ਚ ਆ ਜਾਈਦਾ। ਦੋ ਤਿੰਨ ਦੀਵਾਨ ਤੇ ਰਾਹ 'ਚ ਹੀ ਲਵਾ ਦਿੰਦੇ ਨੇ ਕਈ ਕਈ ਉੱਥੇ ਪਰਮੇਸ਼ਰ ਦੁਆਰ ਆਏ ਹੋਣਗੇ, ਉਹ ਗੱਲਬਾਤ ਫਿਰ ਇਹੋ ਜਿਹੀ ਤੋਰ ਲੈਣਗੇ, ਘੰਟਾ ਵੀ ਕਈ ਕਈ ਬੰਦੇ ਗੱਲ ਕਰਦੇ, ਘੰਟਾ ਘੰਟਾ। ਉਹਨਾਂ ਦੀਵਾਨ 'ਚ ਜ਼ੋਰ ਨਹੀਂ ਲੱਗਦਾ, ਕਈ ਬੰਦੇ ਜ਼ੋਰ ਇੰਨਾ ਲਵਾ ਦਿੰਦੇ, ਸਵਾਲ ਪੁੱਛ ਲੈਣਗੇ ਇਹਦਾ ਦੱਸੋ ਫਿਰ ਕਿਵੇਂ ਆ, ਉਹਦੇ ਤੇ ਕਈ ਵਾਰੀ ਬਹੁਤ ਟਾਈਮ ਲੱਗ ਜਾਂਦਾ। ਤੇ ਸਾਰੇ ਹੀ ਥੱਕਦੇ ਹੁੰਨੇ ਆਪਾਂ, ਪਰ ਆਪਾਂ ਕਾਇਮ ਰੱਖਣਾ। ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਕਈਆਂ ਨੂੰ ਕਾਇਮ ਹੋਣ ਲਈ ਹੌਸਲਾ ਹੀ ਮੇਰੇ ਤੋਂ ਮਿਲਦਾ ਹੈ। ਮੈਂ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ। ਕਈ ਵੇਖ ਕੇ ਕਾਇਮ ਹੁੰਦੇ ਨੇ, ਵੇਖ ਕੇ ਚੜ੍ਹਦੀ ਕਲਾ 'ਚ ਹੁੰਦੇ ਨੇ। ਮੈਂ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ। ਬੁੱਢਾ ਹੋ ਗਿਆ, ਸਰੀਰ ਕੰਬਣ ਲੱਗ ਗਿਆ। ਬਾਬਾ ਈਸ਼ਰ ਸਿੰਘ ਜੀ ਵਰਗੇ ਕੀਰਤਨ ਫਿਰ ਵੀ ਕਰਦੇ, ਸੱਤਰ ਸਾਲ ਦੀ ਉਮਰ, ਸਵੇਰੇ ਜਾਂਦੇ ਇਸ ਦੁਨੀਆ ਚੋਂ, ਰਾਤ ਨੂੰ ਕੀਰਤਨ ਕਰਕੇ ਇੰਗਲੈਂਡ ਆਏ। ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਕਈਆਂ ਨੂੰ ਮੈਨੂੰ ਵੇਖ ਕੇ ਹੀ ਚਾਅ ਚੜ੍ਹਦਾ ਹੈ, ਕਈ ਕਾਇਮ ਹੁੰਦੇ ਨੇ ਮੈਨੂੰ ਵੇਖ ਕੇ। ਮੈਂ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਕਿਹਾ ਹੀ ਨਹੀਂ ਜਾਂਦਾ ਥੱਕ ਗਿਆ, ਕਿਵੇਂ ਕਹਿ ਦਿਆਂ। ਛੁਰਾ ਮਾਰਿਆ ਮਾਰਨ ਵਾਲਿਆਂ ਨੇ ਖੱਬੇ ਪਾਸੇ ਪਾਤਸ਼ਾਹ ਜੀ ਦੇ, ਕਲਗੀਆਂ ਵਾਲੇ ਪਾਤਸ਼ਾਹ ਦੇ ਖੂਨ ਦੇ ਫੁਹਾਰੇ ਚੱਲੇ, ਟਾਂਕੇ ਵੀ ਲੱਗੇ। ਇੰਗਲੈਂਡ ਦੇ ਡਾਕਟਰ ਨੇ ਟਾਂਕੇ ਲਾਏ ਗੁਰੂ ਗੋਬਿੰਦ ਸਿੰਘ ਦੇ ਪੇਟ ਦੇ ਉੱਤੇ। ਕਦੇ ਸਮਾਂ ਬਣੇਗਾ ਆਖਰੀ ਪਾਤਸ਼ਾਹ ਦਾ ਇਤਿਹਾਸ ਜਦੋਂ ਸਰੀਰ ਛੱਡਿਆ, ਮੈਂ ਆਉਣ ਵਾਲੇ ਦਿਨਾਂ 'ਚ ਕਦੇ ਸਾਂਝਾ ਕਰੂੰ, ਨੈੱਟ ਤੇ ਸੁਣ ਲਿਓ, ਜੇ ਕਿਤੇ ਘਰੇ ਬਹਿ ਕੇ ਵੀ ਸੁਣਿਓ। ਉਹ ਸਮਾਂ ਮੈਂ ਕੱਲ੍ਹ ਇਤਿਹਾਸ ਪੜ੍ਹਨ ਲੱਗ ਗਿਆ ਮਹਾਰਾਜ ਦਾ ਸਰੀਰ ਛੱਡਣਾ ਗੁਰੂ ਗੋਬਿੰਦ ਸਿੰਘ ਦਾ। ਸੱਚੀ ਜਾਣਿਓ ਮੈਂ ਦੋ ਤਿੰਨ ਮਿੰਟ ਮੈਂ ਪੜ੍ਹਦਾ ਤੇ ਰਿਹਾ, ਪਰ ਮੈਂ ਰੋਂਦਾ ਹੀ ਰਿਹਾ ਕਿੰਨਾ ਚਿਰ, ਮੇਰਾ ਮਨ ਨਹੀਂ ਠੀਕ ਹੋਇਆ। ਪੜ੍ਹ ਪੜ੍ਹਦਾ ਪੜ੍ਹਦਾ ਮੇਰਾ ਮਨ ਏਦਾਂ ਭਰ ਗਿਆ। ਤੇ ਹੁਣ ਇੰਨਾ ਵੱਡਾ ਜ਼ਖਮ, ਸਿੰਘ ਗੱਤਕੇ ਖੇਡਣ, ਨਵੇਂ ਸਿੱਖ ਭਰਤੀ ਹੋ ਰਹੇ ਐ, ਫੇਰ ਵੀ ਬਾਹਰ ਆ ਕੇ ਬੈਠਦੇ ਐ, ਕਹਿੰਦੇ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਕਿਵੇਂ ਆਖਾਂ ਮੈਂ ਥੱਕ ਗਿਆ। ਕਮਰ ਕੱਸੇ ਲਾ ਕੇ ਤਿਆਰ ਬਰ ਤਿਆਰ ਹੋ ਕੇ ਰੋਜ਼ ਆਉਂਦੇ ਸੀ। ਅਖੀਰਲੇ ਦਿਨ ਵੀ ਜਿੱਦਣ ਦੁਨੀਆ ਚੋਂ ਗਏ ਐ, ਦਸਤਾਰ ਸਜਾ ਕੇ, ਚੋਲਾ ਪਾ ਕੇ, ਨੀਲਾ ਕਮਰ ਕੱਸਾ, ਦਮਾਲਾ, ਤਿਆਰ ਬਰ ਤਿਆਰ ਹੋ ਕੇ ਆਏ। ਇਹ ਮੈਨੂੰ ਵੇਖ ਕੇ ਪੱਗਾਂ ਬੰਨ੍ਹਦੇ ਆ, ਹੌਸਲੇ 'ਚ ਰਹਿੰਦੇ ਆ। ਮੈਂ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਮੇਰਾ ਬੁਰਾ ਹਾਲ ਹੈ। ਮੈਂ ਕਿਵੇਂ ਕਹਿ ਦਿਆਂ ਮੇਰੇ ਖੂਨ ਚੱਲਦਾ, ਮੇਰੇ ਤੋਂ ਬੋਲਿਆ ਨਹੀਂ ਹੁਣ ਜਾਂਦਾ। ਫੇਰ ਵੀ ਜ਼ੋਰ ਲਾ ਕੇ ਕੋਸ਼ਿਸ਼ ਕੀਤੀ ਤੇ ਜਾਂਦੇ ਜਾਂਦੇ ਫਤਿਹ ਬੁਲਾ ਕੇ, ਮੈਂ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਕਿਵੇਂ ਕਹਿ ਦਈਏ ਥੱਕ ਗਏ। ਥੱਕਦੇ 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 ਵੀ ਉੱਠਣਾ ਪੈਂਦਾ ਹੈ, ਤੁਰਨਾ ਪੈਂਦਾ ਹੈ, ਜਾਣਾ ਪੈਂਦਾ ਹੈ, ਡਿਊਟੀਆਂ ਕਰਨੀਆਂ ਪੈਂਦੀਆਂ, ਫਰਜ਼ ਨਿਭਾਉਣੇ ਪੈਂਦੇ ਐ।